ਲੁਧਿਆਣਾ ਖੰਨਾ ਨੈਸ਼ਨਲ ਹਾਈਵੇ ਤੇ ਉਦੋਂ ਹਾਦਸਾ ਵਾਪਰ ਗਿਆ ਜਦੋਂ ਦੋ ਕਿਸਾਨ ਵੀਰ ਆਪਣੀ ਗੰਨੇ ਦੀ ਫਸਲ ਨੂੰ ਅਮਲੋਹ ਸ਼ੂਗਰ ਮਿੱਲ ਵੱਲ ਲੈ ਕੇ ਜਾ ਰਹੇ ਹੁੰਦੇ ਨੇ ਟਰੈਕਟਰ ਟਰਾਲੀ ਤੇ ਤੇ ਅਚਾਨਕ ਹੀ ਬੀਤੀ ਰਾਤ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਹੈ ਤੇ ਮੌਕੇ ਤੇ ਦੋਨਾਂ ਦੀ ਮੌਤ ਹੋ ਗਈ। ਜੀ ਹਾਂ, ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਹੈ, ਜਿੱਥੇ ਦੋ ਜਿਹੜੇ ਕਿਸਾਨ ਨੇ ਉਹ ਟਰੈਕਟਰ ਟਰਾਲੀ ਤੇ ਗੰਨੇ ਦੀ ਫਸਲ ਉਹਨਾਂ ਨੇ ਲੋਡਡ ਕੀਤੀ ਹੁੰਦੀ ਹੈ ਤੇ ਜਦੋਂ ਢਲਾਨ ਤੋਂ ਥੱਲੇ ਵੱਲ ਨੂੰ ਜਾ ਰਹੇ ਹੁੰਦੇ ਨੇ ਤੇ ਅਚਾਨਕ ਹੀ ਜਿਹੜੀ ਅ, ਗੰਨਿਆਂ ਦੀਆਂ ਫਸਲਾਂ ਨੇ ਉਹਨਾਂ ਦੀ ਰੱਸੀ ਟੁੱਟ ਜਾਂਦੀ ਹੈ, ਜਿਹੜੀ ਰੱਸੀ ਬੰਨੀ ਹੁੰਦੀ ਹੈ, ਤੇ ਸਾਰੇ ਜਿਹੜੇ ਗੰਨੇ ਨੇ ਉਹ ਟਰੈਕਟਰ ਦੇ ਉੱਤੇ ਲੋਡਡ ਹੋ ਜਾਂਦੇ ਨੇ ਤੇ ਦੋਨੋਂ ਜਿਹੜੇ ਕਿਸਾਨ ਨੇ ਉਹ ਆਪਣਾ ਸੰਤੁਲਨ ਖੋ ਬੈਠਦੇ ਨੇ ਟਰੈਕਟਰ ਟਰਾਲੀ ਦਾ ਤੇ ਡਿਵਾਈਡਰ ਵਿੱਚ ਜਾਂ ਰੇਲਿੰਗ 'ਚ ਵੱਜਦੇ ਨੇ ਤੇ ਜਿਸ ਤੋਂ ਬਾਅਦ ਉਹ ਹੇਠਾਂ ਦੱਬ ਜਾਂਦੇ ਨੇ ਆਪਣੀ ਹੀ ਫਸਲ ਦੇ। ਤੇ ਅ, ਇੱਕ ਤੇ ਕਿਸਾਨ ਦੀ ਮੌਕੇ ਤੇ ਮੌਤ ਹੋ ਗਈ ਤੇ ਦੂਜਾ ਜਿਹੜਾ ਕਿਸਾਨ ਸੀ ਉਸ ਨੂੰ ਜਦੋਂ ਹਸਪਤਾਲ ਲੈ ਜਾਂਦਾ ਜਾ ਰਿਹਾ ਸੀ ਤੇ ਰਸਤੇ 'ਚ ਹੀ ਉਸਨੇ ਆਪਣਾ ਦਮ ਤੋੜ ਦਿੱਤਾ। ਬੇਹੱਦ ਹੀ ਮੰਦਭਾਗੀ ਖਬਰ ਨਿਕਲ ਕੇ ਆਈ ਖੰਨਾ ਨੈਸ਼ਨਲ ਹਾਈਵੇ ਤੇ, ਜਿੱਥੇ ਦਰਦਨਾਕ ਹਾਦਸਾ ਵਾਪਰ ਗਿਆ।
ਕਿ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਜਦੋਂ ਦੋ ਜਿਹੜੇ ਕਿਸਾਨ ਵੀਰ ਨੇ, ਇੱਕ ਦੀ ਪਛਾਣ ਗੁਰਦੀਪ ਸਿੰਘ ਉਮਰ ਪੈਂਤੀ ਸਾਲ ਵਾਸੀ ਮਾਜਰੀ ਪਾਇਲ ਪਿੰਡ ਦੀ ਹੈ ਤੇ ਦੀਦਾਰ ਸਿੰਘ ਪੰਤਾਲੀ ਸਾਲ ਮਾਜਰੀ ਪਿੰਡ ਤੋਂ, ਦੋਨੋਂ ਹੀ ਕਿਸਾਨ ਵੀਰ ਜਿਹੜੇ ਸੀ ਆਪਣੀ ਗੰਨੇ ਦੀ ਫਸਲ ਨੂੰ ਲੈ ਕੇ ਅਮਲੋਹ ਅ, ਗੰਨਾ ਮਿੱਲ ਵੱਲ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਘਟਨਾ ਵਾਪਰੀ ਕਿਵੇਂ। ਜਾਣਕਾਰੀ ਅਨੁਸਾਰ ਬੁੱਧਵਾਰ ਰਾਤ ਨੂੰ ਗੁਰਦੀਪ ਸਿੰਘ ਆਪਣੇ ਗੁਆਂਢੀ ਦੀਦਾਰ ਸਿੰਘ ਵਾਸੀ ਮਾਜਰੀ ਨਾਲ ਗੰਨੇ ਨਾਲ ਲੱਦ ਕੇ ਟਰੈਕਟਰ ਟਰਾਲੀ ਅਮਲੋਹ ਰੋਡ ਖੰਨਾ ਸਥਿਤ ਗੰਨਾ ਮਿੱਲ ਵੱਲ ਜਾ ਰਹੇ ਸੀ ਤੇ ਜਿਵੇਂ ਇਹ ਲੋਕ ਬਾਹੂ ਮਾਜਰਾ ਪਹੁੰਚਦੇ ਨੇ, ਗੰਨੇ ਦੇ ਢੇਰ ਦੀ ਰੱਸੀ ਟੁੱਟ ਜਾਂਦੀ ਹੈ, ਜਿਸ ਕਾਰਨ ਟਰੈਕਟਰ ਆਪਣਾ ਸੰਤੁਲਨ ਗੁਆ ਬੈਠਦਾ ਹੈ ਤੇ ਇਸ ਦੌਰਾਨ ਟਰੈਕਟਰ ਘੁੰਮਦਾ ਹੋਇਆ ਰੇਲਿੰਗ ਤੇ ਚੜ੍ਹ ਜਾਂਦਾ ਹੈ ਸੜਕ ਦੀ ਤੇ ਢਲਾਣ ਕਾਰਨ ਗੰਨਾ ਦੋਵਾਂ ਕਿਸਾਨਾਂ ਉੱਤੇ ਡਿੱਗ ਜਾਂਦਾ, ਜਿਸ ਤੋਂ ਬਾਅਦ ਜਿਹੜੀ ਦੱਸ ਦਈਏ ਕਿ ਜਿਹੜੇ ਦੋਨੋਂ ਕਿਸਾਨ ਗੰਨੇ ਹੇਠਾਂ ਦੱਬ ਜਾਂਦੇ ਨੇ ਤੇ ਅ, ਬੇਹੱਦ ਹੀ ਖਤਰਨਾਕ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਟਰੈਕਟਰ ਜਿਹੜੀ ਟਰਾਲੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਪਲਟ ਚੁੱਕੀ ਹੈ। ਜਿਹੜੇ ਗੰਨੇ ਲੋਡਡ ਹੋਏ ਸੀ, ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਮੁਤਾਬਿਕ ਕਿ ਜਿਹੜੇ ਗੰਨੇ ਨੇ ਕਾਫੀ ਲੋਡਡ ਸੀ, ਜਿਸ ਤੋਂ ਬਾਅਦ ਜਦੋਂ ਢਲਾਣ ਤੋਂ ਟਰਾਲੀ ਆ ਰਹੀ ਸੀ ਤੇ ਰੱਸੀ ਟੁੱਟ ਜਾਂਦੀ ਹੈ, ਕਿਉਂਕਿ ਜਿਹੜਾ ਭਾਰ ਹੁੰਦਾ ਹੈ ਉਹ ਥੱਲੇ ਵੱਲ ਨੂੰ ਡਿੱਗਦਾ ਹੈ ਤੇ ਉਸ ਦੇ ਬਾਅਦ ਇਹ ਵੱਡਾ ਹਾਦਸਾ ਵਾਪਰ ਗਿਆ ਦੋਨਾਂ ਕਿਸਾਨਾਂ ਦੇ ਨਾਲ। ਉੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਚੀਕ ਚਿਹਾੜਾ ਪਿਆ ਹੋਇਆ। ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਖੰਨਾ ਲੁਧਿਆਣਾ ਤੋਂ। ਉੱਥੇ ਘਟਨਾ ਵਾਲੀ ਥਾਂ ਤੋਂ ਲਗਭਗ ਅੱਧਾ ਕਿਲੋਮੀਟਰ ਦੂਰ ਖੜੀ ਸੜਕ ਸੁਰੱਖਿਆ ਬਲ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਸਬ ਇੰਸਪੈਕਟਰ ਸੁਖਦੇਵ ਸਿੰਘ ਨੇ ਦੱਸਿਆ ਕਿ ਰਾਹਗੀਰਾਂ ਦੀ ਮਦਦ ਨਾਲ ਉਹਨਾਂ ਨੇ ਗੰਨੇ ਦੇ ਢੇਰ ਹੇਠ ਦੱਬੇ ਲੋਕਾਂ ਨੂੰ ਬਾਹਰ ਕੱਢਿਆ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਗੁਰਦੀਪ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਤੇ ਜਦੋਂ ਦੀਦਾਰ ਸਿੰਘ ਨੂੰ ਇਲਾਜ ਲਈ ਖੰਨਾ ਸਿਵਲ ਹਸਪਤਾਲ ਲਿਜਾਂਦਾ ਜਾ ਰਿਹਾ ਸੀ ਤਾਂ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਗਈ ਹੈ। ਬੇਹੱਦ ਹੀ ਮੰਦਭਾਗੀ ਖਬਰ ਹੈ ਲੁਧਿਆਣਾ ਖੰਨਾ ਤੋਂ, ਜਿੱਥੇ ਦੋ ਕਿਸਾਨਾਂ ਦੀ ਗੰਨੇ ਦੀ ਫਸਲ ਹੇਠਾਂ ਦੱਬੇ ਜਾਣ ਤੋਂ ਬਾਅਦ ਜਿਹੜਾ ਹਾਦਸਾ ਵਾਪਰਦਾ ਤੇ ਮੌਕੇ ਤੇ ਮੌਤ ਹੋ ਜਾਂਦੀ ਹੈ।